ਸਰਹਿੰਦ। ਸਰਹਿੰਦ ਇੱਕ ਪ੍ਰਾਚੀਨ ਸ਼ਹਿਰ, ਜਿਸ ਬਾਰੇ ਲੋਕਾਂ ਨੂੰ ਬਹੁਤ ਘੱਟ ਜਾਣਕਾਰੀ ਹੈ। ਜਿਵੇਂ ਕਿ ਸਰਹਿੰਦ ਸ਼ਹਿਰ ਨੂੰ ਸਭ ਤੋਂ ਪਹਿਲਾਂ ਕਿਸ ਨੇ ਵਸਾਇਆ ਸੀ? ਮੁਹੰਮਦ ਗੌਰੀ ਅਤੇ ਪ੍ਰਿਥਵੀ ਰਾਜ ਚੌਹਾਨ ਦੇ ਸਮੇਂ ਸਰਹਿੰਦ ਦਾ ਕੀ ਰੋਲ ਸੀ? ਸਰਹਿੰਦ ਵਾਲੀ ਭਾਖੜਾ ਨਹਿਰ ਕਿਸ ਨੇ ਬਣਾਈ ਸੀ? ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਸਰਹਿੰਦ ਨੂੰ ਕੀ ਕਹਿ ਕੇ ਨਕਾਰਿਆ ਗਿਆ? ਸਰਹਿੰਦ ਸ਼ਹਿਰ ਨੂੰ ਕਿਹੜੇ-ਕਿਹੜੇ ਨਾਵਾਂ ਨਾਲ ਜਾਣਿਆ ਜਾਂਦਾ ਸੀ? 12ਵੀਂ ਸਦੀ ਦੇ ਅੰਤ ਵਿੱਚ ਸਰਹਿੰਦ ਕਿਸ ਲਈ ਮਸ਼ਹੂਰ ਸੀ? ਇਹਨਾਂ ਸਵਾਲਾਂ ਨੂੰ ਜਾਣਨ ਲਈ ਅੱਜ ਆਪਾਂ ਗੱਲ ਕਰਾਂਗੇ ਸਰਹਿੰਦ ਸ਼ਹਿਰ ਦੇ ਹਜ਼ਾਰਾਂ ਸਾਲ ਪੁਰਾਣੇ ਇਤਿਹਾਸ ਬਾਰੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ, ਜਿੱਥੇ ਅਸੀਂ ਹਰ ਵਾਰੀ ਤੁਹਾਡੇ ਲਈ ਪ੍ਰੇਰਨਾਦਾਇਕ ਤੇ ਅਣਸੁਣੀਆਂ ਕਹਾਣੀਆਂ, ਕਿੱਸੇ ਲੈ ਕੇ ਆਉਂਦੇ ਹਾਂ। ਇਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਵੀ ਇਹਨਾਂ ਕਹਾਣੀਆਂ ਤੋਂ ਜਾਣੂ ਹੋ ਸਕੋ। ਸਰਹਿੰਦ ਸ਼ਹਿਰ ਨੂੰ ਅੱਜ ਤੋਂ 1200 ਸਾਲ ਪਹਿਲਾਂ ਆਰੀਆ ਲੋਕਾਂ ਨੇ ਵਸਾਇਆ ਸੀ। ਸਰਹਿੰਦ ਇੱਕ ਪ੍ਰਾਚੀਨ ਸ਼ਹਿਰ, ਜਿਸ ਦੀ ਖੂਬਸੂਰਤੀ ਪੂਰੇ ਭਾਰਤ ਦੇ ਵਿੱਚ ਮਸ਼ਹੂਰ ਸੀ। 7ਵੀਂ ਸਦੀ ਦੇ ਵਿੱਚ ਸੁਐਨਸਾਂਗ ਦੇ ਅਨੁਸਾਰ ਸਰਹਿੰਦ ਸਤਲੁਜ ਦਰਿਆ ਦੀ ਰਾਜਧਾਨੀ ਰਿਹਾ, ਜਿਸ ਦਾ ਘੇਰਾ ਲਗਭਗ 533 ਕਿਲੋਮੀਟਰ ਸੀ। ਇਤਿਹਾਸ ਵਿੱਚ ਇਸ ਸ਼ਹਿਰ ਨੂੰ ਕਈ ਨਾਵਾਂ ਨਾਲ ਜਾਣਿਆ ਜਾਂਦਾ ਸੀ, ਜਿਵੇਂ ਕਿ ਸਿਰਹਿੰਦ, ਸਰਹਾਨੰਦ, ਤਿਬਰਹਿੰਦ ਅਤੇ ਬਾਵਣੀ ਸਰਹੰਦ। ਹਿੰਦੂ ਸ਼ਾਹੀ ਸਾਮਰਾਜ ਅਤੇ ਗਜ਼ਨਵੀਆਂ ਵਿਚਕਾਰ ਸੰਘਰਸ਼ ਦੇ ਸਮੇਂ ਸਰਹਿੰਦ ਹਿੰਦੂ ਸ਼ਾਹੀ ਸਾਮਰਾਜ ਦੀ ਪੂਰਬੀ ਸਰਹੱਦ ਦੀ ਚੌਕੀ ਸੀ। ਗਜ਼ਨਵੀਆਂ ਦੇ ਹਮਲੇ ਦੇ ਕਾਰਨ ਹਿੰਦੂ ਸ਼ਾਹੀ ਸਾਮਰਾਜ ਨੇ 1012 ਵਿੱਚ ਸਰਹਿੰਦ ਨੂੰ ਰਾਜਧਾਨੀ ਵਿੱਚ ਤਬਦੀਲ ਕੀਤਾ, ਜਿੱਥੇ ਇਹ ਰਾਜਵੰਸ਼ ਦੇ ਆਖਰੀ ਸ਼ਾਸਕ ਰਾਜਾ ਤਰਲੋਚਨਪਾਲ ਦੀ ਮੌਤ ਤੱਕ ਰਾਜਧਾਨੀ ਰਹੀ। ਹਿੰਦੂ ਸ਼ਾਹੀ ਰਾਜਵੰਸ਼ ਦੇ ਪਤਨ ਤੋਂ ਬਾਅਦ ਸਰਹਿੰਦ ਦੀ ਚੌਕੀ ਗਜ਼ਨਵੀਆਂ ਨੇ ਕਬਜ਼ੇ ਦੇ ਵਿੱਚ ਲੈ ਲਈ, ਪਰ ਬਾਅਦ ਵਿੱਚ ਸਰਹਿੰਦ ਰਾਜਧਾਨੀ ਲਾਹੌਰ ਤੋਂ ਜ਼ਿਆਦਾ ਦੂਰ ਹੋਣ ਕਰਕੇ ਗਜ਼ਨਵੀਆਂ ਨੇ ਇਸ ਨੂੰ ਛੱਡ ਦਿੱਤਾ। 12ਵੀਂ ਸਦੀ ਦੇ ਅੰਤ ਦੇ ਵਿੱਚ ਮੁਹੰਮਦ ਗੌਰੀ ਦੇ ਹਮਲਿਆਂ ਦੌਰਾਨ ਸਰਹਿੰਦ ਦਿੱਲੀ ਦੇ ਆਖਰੀ ਰਾਜਪੂਤ ਸ਼ਾਸਕ ਪ੍ਰਿਥਵੀ ਰਾਜ ਚੌਹਾਨ ਦੀ ਵੀ ਇੱਕ ਮਹੱਤਵਪੂਰਨ ਚੌਕੀ ਸੀ। ਮੁਹੰਮਦ ਗੌਰੀ ਨੇ ਦਿੱਲੀ ਤੇ ਸਰਹਿੰਦ 'ਤੇ ਕਬਜ਼ਾ ਕੀਤਾ। ਸਰਹਿੰਦ ਉਸ ਸਮੇਂ ਪੰਜਾਬ ਦੇ ਛੇ ਵੱਡੇ ਖੇਤਰੀ ਹਿੱਸਿਆਂ ਦੇ ਵਿੱਚੋਂ ਇੱਕ ਸੀ। ਮੁਗਲ ਬਾਦਸ਼ਾਹ ਅਕਬਰ ਦੇ ਸਮੇਂ ਸਰਹਿੰਦ ਦੀ ਸਥਾਪਨਾ 1361 ਈਸਵੀ ਦੇ ਵਿੱਚ ਸੁਲਤਾਨ ਫਿਰੋਜ਼ ਸ਼ਾਹ ਤੁਗਲਕ ਨੇ ਸੈਯਦ ਜਲਾਲੁਦੀਨ ਬੁਖਾਰੀ ਦੇ ਕਹਿਣ 'ਤੇ ਕੀਤੀ। ਇਸ ਸ਼ਹਿਰ ਨੂੰ ਬਣਾਉਣ ਦੀ ਜ਼ਿੰਮੇਵਾਰੀ ਸ਼ੇਖ ਅਹਿਮਦ ਸਰਹੰਦੀ ਦੇ ਭਰਾ ਖਵਾਜਾ ਫਤਿਹਉੱਲਾਹ ਨੂੰ ਸੌਂਪੀ ਗਈ। ਸਰਹਿੰਦ ਕੋਲੋਂ ਲੰਘਦੀ ਭਾਖੜਾ ਨਹਿਰ ਨੂੰ ਅੱਜ ਤੋਂ ਲਗਭਗ 700 ਸਾਲ ਪਹਿਲਾਂ ਫਿਰੋਜ਼ ਸ਼ਾਹ ਤੁਗਲਕ ਨੇ ਸਿਰਮੌਰ ਦੀਆਂ ਪਹਾੜੀਆਂ ਨੂੰ ਕੱਟ ਕੇ ਬਣਾਇਆ ਸੀ। ਮੁਗਲਾਂ ਦੇ ਸਮੇਂ ਸਰਹਿੰਦ ਪੰਜਾਬ ਦਾ ਦੂਜਾ ਸਭ ਤੋਂ ਵੱਡਾ ਸ਼ਹਿਰ ਸੀ। ਦਿੱਲੀ ਅਤੇ ਲਾਹੌਰ ਦੇ ਵਿਚਕਾਰ ਸਭ ਤੋਂ ਮਜ਼ਬੂਤ ਕਿਲ੍ਹਾਬੰਦ ਸ਼ਹਿਰ ਸੀ ਸਰਹਿੰਦ। ਇਸ ਸ਼ਹਿਰ ਦਾ ਕਾਫੀ ਵਪਾਰਕ ਮਹੱਤਵ ਵੀ ਸੀ। ਉਸ ਸਮੇਂ ਸਰਹਿੰਦ ਦੇ ਵਿੱਚ ਅਜਿਹੀਆਂ ਇਮਾਰਤਾਂ ਸਨ, ਜਿਨ੍ਹਾਂ ਦਾ ਪੂਰੇ ਭਾਰਤ ਦੇ ਵਿੱਚ ਕੋਈ ਮੁਕਾਬਲਾ ਨਹੀਂ ਸੀ।
ਇੱਥੇ ਬਹੁਤ ਸਾਰੇ ਸੁੰਦਰ ਬਾਗ ਅਤੇ ਕਈ ਨਹਿਰਾਂ ਸਨ। ਮੁਗਲ ਬਾਦਸ਼ਾਹ ਜਹਾਂਗੀਰ, ਜਿਸ ਨੇ ਸਰਹੰਦ ਦੇ ਕਈ ਦੌਰੇ ਕੀਤੇ ਅਤੇ ਆਪਣੀਆਂ ਯਾਦਾਂ ਦੇ ਵਿੱਚ ਇਸ ਦੇ ਬਾਗਾਂ ਦੀ ਮਨਮੋਹਕ ਸੁੰਦਰਤਾ ਦਾ ਜ਼ਿਕਰ ਵੀ ਕੀਤਾ। ਸਰਹੰਦ ਸਰਕਾਰ ਦਾ ਅਧਿਕਾਰ ਖੇਤਰ ਅਨੰਦਪੁਰ ਤੱਕ ਫੈਲਿਆ ਹੋਇਆ ਸੀ, ਜੋ 17ਵੀਂ ਸਦੀ ਦੇ ਅੰਤਮ ਦਹਾਕਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਟਿਕਾਣਾ ਸੀ। ਸਰਹੰਦ ਸ਼ਹਿਰ ਦੀ ਖੁਸ਼ਹਾਲੀ ਦੇ ਕਾਰਨ ਇਸ ਨੂੰ ਬਾਵਣੀ ਸਰਹੰਦ ਵਜੋਂ ਜਾਣਿਆ ਜਾਂਦਾ ਸੀ, ਜਿਸ ਦਾ ਅਰਥ ਹੈ ਸਰਹੰਦ 52, ਕਿਉਂਕਿ ਇਸ ਤੋਂ 52 ਲੱਖ ਰੁਪਏ ਭਾਵ 50,02,000 ਰੁਪਏ ਪ੍ਰਤੀ ਸਾਲ ਦੀ ਆਮਦਨ ਹੁੰਦੀ ਸੀ। ਮੁਗਲਾਂ ਦੇ ਸਮੇਂ ਸਭ ਤੋਂ ਵੱਧ ਮਾਲੀਆ ਦੇਣ ਵਾਲਾ ਸ਼ਹਿਰ ਸਰਹੰਦ ਹੁੰਦਾ ਸੀ। ਮੁਗਲ ਸਾਮਰਾਟ ਸ਼ਾਹਜਹਾਂ ਨੇ ਇੱਕ ਮਸ਼ਹੂਰ ਬਾਗ ਬਣਾਇਆ ਸੀ, ਜਿਸ ਨੂੰ ਆਮ ਖਾਸ ਬਾਗ ਵਜੋਂ ਜਾਣਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਵਜ਼ੀਰ ਖਾਂ ਇੱਥੋਂ ਦਾ ਸੂਬੇਦਾਰ ਸੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਦੋ ਵਾਰ ਸਿੰਘਾਂ ਨੇ ਸਰਹੰਦ ਨੂੰ ਉਜਾੜਿਆ। ਇੱਕ ਵਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤੇ ਦੂਜੀ ਵਾਰ ਮਿਸਲ ਕਾਲ ਦੇ ਸਮੇਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ। ਖਾਲਸਾ ਰਾਜ ਦੀ ਸਥਾਪਨਾ ਵੀ ਸਰਹੰਦ ਤੋਂ ਹੋਈ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਂ ਤੇ ਸੁੱਚਾ ਨੰਦ ਵਰਗਿਆਂ ਨੂੰ ਸਜ਼ਾ ਦੇਣ ਤੋਂ ਬਾਅਦ ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਲਾਇਆ। ਸਰਹੰਦ ਸ਼ਹਿਰ ਨੂੰ ਜਿੱਤਣ ਤੋਂ ਬਾਅਦ ਸਰਹੰਦ ਸਰਕਾਰ ਦੇ ਇਲਾਕੇ ਦਲ ਖਾਲਸਾ ਦੇ ਆਗੂਆਂ ਦੇ ਵਿੱਚ ਵੰਡੇ ਗਏ, ਪਰ ਕੋਈ ਵੀ ਸਰਹੰਦ ਸ਼ਹਿਰ ਨੂੰ ਲੈਣ ਲਈ ਤਿਆਰ ਨਹੀਂ ਸੀ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰਾਂ ਨੂੰ ਜ਼ਾਲਮਾਨਾ ਸਜ਼ਾ ਦਿੱਤੀ ਗਈ ਸੀ, ਜਿਸ ਕਰਕੇ ਸਰਹੰਦ ਨੂੰ ਗੁਰੂ ਮਾਰੀ ਕਿਹਾ ਜਾਣ ਲੱਗ ਪਿਆ। ਇਸ ਤੋਂ ਬਾਅਦ 2 ਅਗਸਤ 1764 ਵਿੱਚ ਪਟਿਆਲਾ ਪਰਿਵਾਰ ਦੇ ਸੰਸਥਾਪਕ ਸਰਦਾਰ ਆਲਾ ਸਿੰਘ ਜੀ ਨੂੰ ਸਰਹੰਦ ਦਾ ਕਬਜ਼ਾ ਸੌਂਪ ਦਿੱਤਾ ਗਿਆ। ਇਸ ਤੋਂ ਬਾਅਦ ਸਰਹੰਦ 1948 ਵਿੱਚ ਰਾਜ ਦੇ ਖਤਮ ਹੋਣ ਤੱਕ ਪਟਿਆਲਾ ਖੇਤਰ ਦਾ ਹਿੱਸਾ ਰਿਹਾ। ਪਟਿਆਲਾ ਦੇ ਮਹਾਰਾਜਾ ਕਰਮ ਸਿੰਘ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਉਹਨਾਂ ਦੀ ਦਾਦੀ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਸਰਹੰਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਏ। ਉਸ ਨੇ ਜ਼ਿਲ੍ਹੇ ਦਾ ਨਾਮ ਸਰਹੰਦ ਤੋਂ ਬਦਲ ਕੇ ਫਤਿਹਗੜ੍ਹ ਸਾਹਿਬ ਰੱਖ ਦਿੱਤਾ, ਜੋ ਕਿ ਮੁੱਖ ਗੁਰਦੁਆਰਾ ਸਾਹਿਬ ਦੇ ਨਾਮ 'ਤੇ ਸੀ। ਇਹ ਸੀ ਸਰਹੰਦ ਸ਼ਹਿਰ ਦਾ ਪੂਰਾ ਇਤਿਹਾਸ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।